ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਨਾਸ਼ਤਾ ਬਣਾਵਾਂਗੇ ਆਪਾਂ ਰਾਤ ਦੀਆਂ ਰੋਟੀਆਂ ਦਾ। ਤੇ ਇਹ ਆਪਾਂ ਰੋਟੀਆਂ ਨੂੰ ਕੱਟ ਲੈਂਦੇ ਆ। ਰਾਤ ਦੀਆਂ ਰੋਟੀਆਂ ਦਾ ਨਾਸ਼ਤਾ ਬਹੁਤ ਵਧੀਆ ਬਣਦਾ ਆ। ਤੇ ਇਸ ਤਰ੍ਹਾਂ ਮੈਂ ਸਾਰੀਆਂ ਰੋਟੀਆਂ ਨੂੰ ਕੱਟ ਲਵਾਂਗੀ। ਹਾਂਜੀ, ਰੋਟੀਆਂ ਨੂੰ ਆਪਾਂ ਕੱਟ ਲਿਆ ਸੀ ਤੇ ਹੁਣ ਆਪਾਂ ਇੱਕ ਬੋਲ ਲੈ ਲਾਂਗੇ। ਤੇ ਇੱਥੇ ਮੈਂ 1 ਕੱਪ ਵੇਸਣ ਲਿਆ ਸੀ। ਸ਼ਿਮਲਾ ਮਿਰਚ ਬਰੀਕ ਬਰੀਕ ਕੱਟ ਲਈ ਸੀ ਆਪਾਂ। ਧਨੀਆ ਪਾ ਦੇਵਾਂਗੇ। ਇੱਥੇ ਮੈਂ ਇੱਕ ਹਰੀ ਮਿਰਚ ਕੱਟੀ ਸੀ। ਥੋੜੀ ਜਿਹੀ ਆਪਾਂ ਜਵੈਣ ਮਸਲ ਕੇ ਪਾ ਦਾਂਗੇ। ਥੋੜੀ ਜਿਹੀ ਆਪਾਂ ਹਿੰਗ ਪਾਵਾਂਗੇ। ਲਾਲ ਮਿਰਚ ਪਾ ਦਾਂਗੇ ਕੁੱਟੀ ਹੋਈ। ਨਮਕ ਸਵਾਦ ਅਨੁਸਾਰ, ਭੁੰਨਿਆ ਹੋਇਆ ਜੀਰਾ, ਬੇਕਿੰਗ ਪਾਊਡਰ ਥੋੜਾ ਜਿਹਾ ਪਾ ਦਾਂਗੇ। ਨਾਰਦਾਨਾ ਪਾਵਾਂਗੇ ਆਪਾਂ। ਥੋੜੀ ਜਿਹੀ ਆਪਾਂ ਪਾਵਾਂਗੇ ਹਲਦੀ ਪਾਊਡਰ। ਮਿਕਸ ਕਰ ਲਵਾਂਗੇ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਘੋਲ ਨੂੰ ਤਿਆਰ ਕਰ ਲਵਾਂਗੇ। ਤੇ ਆਪਾਂ ਇੱਕੋ ਦਮ ਪਾਣੀ ਨਹੀਂ ਪਾਉਣਾ, ਵਿੱਚ ਗੁਠਲੀ ਨਹੀਂ ਕੋਈ ਵੀ ਆਪਾਂ ਵੇਸਣ ਦੀ ਬਣਾਉਣੀ ਵੀ। ਇਸ ਤਰ੍ਹਾਂ ਆਪਾਂ ਥੋੜਾ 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 ਪਾਣੀ ਪਾ ਕੇ ਆਪਾਂ ਘੋਲ ਲਵਾਂਗੇ। ਡੋ ਥੋੜਾ ਜਿਹਾ ਆਪਾਂ ਹੋਰ ਪਾਣੀ ਪਾਵਾਂਗੇ ਡੋ 'ਚ।
ਤੇ ਹੁਣ ਆਪਾਂ ਗੈਸ ਤੇ ਪੈਨ ਰੱਖ ਦੇਵਾਂਗੇ। ਹਾਂਜੀ, ਤੇਲ ਗਰਮ ਹੋ ਚੁੱਕਾ ਤੇ ਮੈਂ ਹੁਣ ਇਹਦੇ ਵਿੱਚ ਵੇਸਣ 'ਚ ਆਪਾਂ ਡਿਪ ਕਰ ਕਰ ਕਰਕੇ ਪਾ ਦੇਵਾਂਗੇ। ਤੇਲ ਆਪਾਂ ਗਰਮ 'ਚ ਹੀ ਪਾਵਾਂਗੇ, ਤੇਲ ਠੰਡੇ ਤੇਲ 'ਚ ਨਹੀਂ ਆਪਾਂ ਕੱਢਾਂਗੇ ਇਹਨਾਂ ਨੂੰ। ਪਲਟ ਦੇਵਾਂਗੇ ਹੁਣ ਆਪਾਂ ਇਹਨਾਂ ਨੂੰ। ਚੰਗੀ ਤਰ੍ਹਾਂ ਤੇਲ ਨਿਚੋੜ ਕੇ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਟਿਸ਼ੂ ਪੇਪਰ ਮੈਂ ਪਲੇਟ 'ਚ ਵਿਛਾਇਆ ਸੀ ਤੇ ਉਹਦੇ ਵਿੱਚ ਆਪਾਂ ਕੱਢ ਦੇਵਾਂਗੇ, ਤੁਸੀਂ ਦੇਖ ਸਕਦੇ। ਹਾਂਜੀ, ਆਪਾਂ ਫੇਰ ਦੂਸਰਾ ਬੈਟਰ ਵੀ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਫੇਰ ਪਲਟ ਦੇਵਾਂਗੇ। ਕੱਚੇ ਨਹੀਂ ਆਪਾਂ ਲਾਵਾਂਗੇ, ਆਪਾਂ ਥੋੜੇ ਜਿਹੇ ਕਰੰਚੀ ਜਿਹੇ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਕਿੰਨਾ ਵਧੀਆ ਸਾਡਾ ਨਾਸ਼ਤਾ ਫੁੱਲ ਫੁੱਲ ਕੇ ਬਣ ਡਿਆ ਆ ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟ ਹੁੰਦਾ ਇਹ ਵਾਲਾ। ਇਹ ਆਪਾਂ ਚਾਹ ਨਾਲ ਜਾਂ ਸੌਸ ਨਾਲ ਵੀ ਆਪਾਂ ਖਾ ਸਕਦੇ ਇਹਨੂੰ। ਤੇ ਹੁਣ ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਲਵਾਂਗੇ। ਹਾਂਜੀ, ਸਾਰਾ ਆਪਾਂ ਨਾਸ਼ਤਾ ਬਣਾ ਕੇ ਰੱਖ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਦੇਵਾਂਗੇ।
ਚੰਗੀ ਤਰ੍ਹਾਂ ਆਪਾਂ ਤੇਲ ਨੂੰ ਨਿਚੋੜ ਨਿਚੋੜ ਕੇ ਆਪਾਂ ਪਲੇਟ 'ਚ ਪਾ ਦੇਵਾਂਗੇ। ਹਾਂਜੀ, ਆਪਾਂ ਨਾਸ਼ਤੇ ਨੂੰ ਆਪਾਂ ਬਣਾ ਲਿਆ। ਕੋਈ ਵੇਖੋ ਕਿੰਨਾ ਵਧੀਆ ਨਾਸ਼ਤਾ ਸਾਡਾ ਫੁੱਲ ਫੁੱਲ ਕੇ ਬਣਿਆ। ਕੋਈ ਬਲੇਮ ਨਾ ਕਰੇਗਾ ਵੀ ਇਹ ਰਾਤ ਦੀਆਂ ਰੋਟੀਆਂ ਦਾ ਆਪਾਂ ਨਾਸ਼ਤਾ ਬਣਾਇਆ। ਦੇਖ ਸਕਦੇ ਤੁਸੀਂ ਕਿੰਨਾ ਵਧੀਆ ਬਣਿਆ। ਤੇ ਹੁਣ ਆਪਾਂ ਪਲੇਟ 'ਚ ਸਰਵ ਕਰ ਲਵਾਂਗੇ ਜੀ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਫੇਰ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਤੇ।